ਡਿਸਟਰਬ ਨਾ ਹੋਵੋ ਮਹਾ।
ਇਹ ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ। ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜਿਆਦੇ ਖੈਬੜ ਖੁੱਬੜ ਪਏ।
ਹਾਂ।
ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ।
ਹਾਂ।
ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ, ਦੋ ਕਹੀਆਂ ਮਾਰੀਆਂ।
ਅੱਛਾ ਜੀ।
ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ, ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, ਇੱਕ ਮੀਲ ਦਾ ਫਰਕ ਹੈਗਾ।
ਠੀਕ ਹੈ ਜੀ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਚੱਕ ਕੇ।
ਠੀਕ ਹੈ ਜੀ। ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਜੀ, ਇਦਾਂ ਲੜ ਪੈਂਦੇ?
ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉੱਦਾਂ ਹੀ ਲੜੇ ਨੇ।
ਅੱਛਾ ਜੀ। ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਤਾਂ ਪੈਂਤੀ ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ ਜੀ?
ਹਾਂ ਜੀ, ਵਿਆਹਿਆ ਵਿਆਹ, ਇੱਕ ਪੰਜ ਸਾਲ ਦੀ ਕੁੜੀ ਆ, ਦੋ ਸਾਲ ਦਾ ਮੁੰਡਾ। ਹਾਂ ਜੀ, ਘਰ ਇਹ ਉੱਜੜ ਗਿਆ ਜੀ, ਸ਼ਰਾਬ ਨੇ ਉਜਾੜਿਆ।
ਹੂੰ।
ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਸੀ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ।
ਹੂੰ।
ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ, ਤੀ ਮਾਰਨ ਲੱਗਿਆ ਸੀ।
ਹੂੰ।
ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ। ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ। ਕੁਛ ਨਹੀਂ ਖੈਬੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ।
ਹਾਂਜੀ। ਹਾਂਜੀ।
ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ, ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ।
ਹੂੰ, ਬਈ ਹੱਥ ਉੱਥ ਆ ਜਾਊਗਾ। ਹੂੰ।
ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ ਸਾਢੇ ਦਸ ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ।
ਹੂੰ।
ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ।
ਹਾਂ।
ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾਓ। ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਹਾਂ, ਉੱਥੇ ਹੀ ਰੱਖ ਲਿਆ।
ਹੂੰ।
ਫਿਰ ਕੱਲ੍ਹ ਤਿੰਨ ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ?
ਪੰਜਾਹ ਪੰਜਾਹ ਕਿਤੇ ਸੌ ਸੌ ਲੈ ਲੈ ਇੱਕ ਅੱਧਾ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ, ਉਹਨਾਂ ਤੋਂ ਉਹਦੀ ਡੈਥ ਹੋ ਗਈ ਸੀ ਜੀ।
ਜੀ।
ਤੇ ਮ- ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਾਨੂੰ ਮਲਕੀਤ ਸਿੰਘ ਹੈ ਜੀ।
ਜੀ।
ਇਹ ਕਾਰਨ ਕਿ ਇਹਦੇ ਮ- ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਫਾਦਰ ਵੱਲੋਂ ਹੀ ਕਹੀ ਦੇ ਦਾ- ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹਦੀ ਡੈਥ ਹੋ ਗਈ ਜੀ।
ਜੀ।
ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ।
ਜੀ।
ਹਾਂਜੀ।